Shubman Gill ਦੀ ਲਵ ਸਟੋਰੀ ਨੂੰ ਲੈ ਕੇ ਫਿਰ ਛਿੜੀ ਚਰਚਾ। ਇਸ Actress ਨੇ ਕਰ ਦਿੱਤਾ ਹੈ ਪਿਆਰ ਦਾ ਇਜ਼ਹਾਰ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ dainiksavera ਤੇ ਅੱਜ ਅਸੀਂ ਗੱਲ ਕਰਾਂਗੇ ਇੰਡੀਅਨ ਕ੍ਰਿਕਟਰ Shubman Gill ਦੇ ਬਾਰੇ, ਜੋ ਕਿ ਅਕਸਰ ਆਪਣੀ ਪ੍ਰੋਫੈਸ਼ਨਲ ਤੋਂ ਜ਼ਿਆਦਾ ਪਰਸਨਲ ਜ਼ਿੰਦਗੀ ਨੂੰ ਲੈ ਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਕਦੇ ਉਹਨਾਂ ਦਾ ਨਾਮ ਸਾਰਾ ਤੇਂਦੁਲਕਰ ਨਾਲ ਜੁੜਦਾ ਹੈ ਤੇ ਕਦੇ ਉਹਨਾਂ ਦਾ ਨਾਮ Bollywood actress ਸਾਰਾ ਅਲੀ ਖਾਨ ਦੇ ਨਾਲ ਜੋੜਿਆ ਜਾਂਦਾ ਹੈ, ਜਿਸ ਕਰਕੇ ਉਹ ਕਾਫੀ ਜ਼ਿਆਦਾ ਸੁਰਖੀਆਂ 'ਚ ਰਹਿੰਦੇ ਨੇ। ਤੇ ਇੱਕ ਵਾਰ ਫਿਰ ਹੁਣ ਇਹ ਕ੍ਰਿਕਟਰ ਜੋ ਆ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ। ਦਰਅਸਲ ਇੱਕ ਵਾਰ ਫਿਰ ਤੋਂ ਅਫੇਅਰਸ ਜੋ ਆ ਚਰਚਾਵਾਂ ਦਾ ਬਾਜ਼ਾਰ ਗਰਮ ਹੋ ਚੁੱਕਿਆ ਹੈ ਤੇ ਇੱਕ Actress ਦੇ ਵੱਲੋਂ ਇਸ ਕ੍ਰਿਕਟਰ ਲਈ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ ਗਿਆ। ਹੁਣ ਤੁਸੀਂ ਸੋਚੋਗੇ ਕਿ ਹੁਣ ਇਹ ਕਿਹੜੀ Actress ਹੈ ਜਿਸ ਦੇ ਵੱਲੋਂ ਪਿਆਰ ਦਾ ਇਜ਼ਹਾਰ ਕੀਤਾ ਗਿਆ, ਤਾਂ ਦੱਸਾਂਗੇ। ਦੱਸਦੇ ਕਿ ਇਸ Actress ਨੇ ਕਿਹਾ ਕਿ ਮੈਂ Shubman Gill ਨੂੰ ਪ੍ਰਪੋਜ਼ ਕਰਾਂਗੀ। ਇਸ Actress ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਸੀ, ਜਿੱਥੇ ਇਸ Actress ਨੇ ਆਪਣੇ ਪਿਆਰ ਦਾ ਇਜ਼ਹਾਰ ਕੀਤਾ ਹੈ। ਤਾਂ ਦੱਸਦੇ ਕਿ Actress ਦਾ ਨਾਮ ਜੋ ਹੈ ਕਾਫੀ ਜ਼ਿਆਦਾ ਇਸ ਤੋਂ ਬਾਅਦ ਸੁਰਖੀਆਂ ਦੇ ਵਿੱਚ ਆ ਗਿਆ। ਇਹ Actress ਹੈ Bollywood ਦੀ ਪ੍ਰਗਿਆ ਜਸਵਾਲ, ਜੋ ਕਿ ਇਨੀ ਦਿਨੀ ਖੂਬ ਲਾਈਮਲਾਈਟ ਬਟੋਰ ਰਹੀ ਹੈ। ਦੱਸਦੇ ਕਿ ਇੱਕ ਇੰਟਰਵਿਊ ਦੇ ਵਿੱਚ ਪ੍ਰਗਿਆ ਨੇ ਕ੍ਰਿਕਟਰ Shubman Gill ਬਾਰੇ ਕਾਫੀ ਇੰਟਰਸਟਿੰਗ ਗੱਲਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਨੇ ਕਿਹਾ ਕਿ ਮੈਂ ਇਸ ਕ੍ਰਿਕਟਰ ਨੂੰ ਡੇਟ ਕਰਨਾ ਚਾਹੁੰਦੀ ਹਾਂ। ਇਸ ਬਿਆਨ ਤੋਂ ਬਾਅਦ ਪ੍ਰਗਿਆ ਦੇ ਫੈਨਸ 'ਚ ਹਲਚਲ ਮਚ ਗਈ ਹੈ। ਜਦੋਂ ਉਹਨਾਂ ਨੂੰ ਕ੍ਰਿਕਟਰ Shubman Gill ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਮੌਕਾ ਮਿਲਿਆ ਤਾਂ ਮੈਂ Shubman Gill ਨੂੰ ਡੇਟ ਕਰਨਾ ਚਾਹਾਂਗੀ। ਉਹ ਸੱਚਮੁੱਚ ਬਹੁਤ ਕਿਊਟ ਨੇ, ਉਹ ਸਿੰਗਲ ਵੀ ਨੇ। ਨਾਲ ਹੀ ਇਹ ਵੀ ਕਿਹਾ ਕਿ ਉਹਨਾਂ ਦੀ ਕਿਸਮਤ ਵਿੱਚ ਹੋਏਗਾ, ਉਹ ਕ੍ਰਿਕਟਰ ਨੂੰ ਯਕੀਨੀ ਤੌਰ ਤੇ ਡੇਟ ਕਰਨਾ ਚਾਹੁੰਦੀ ਹੈ। ਇਸ ਦੌਰਾਨ ਜਦੋਂ ਇੱਕ ਪ੍ਰਸ਼ੰਸਕ ਨੇ ਕਿਹਾ ਕਿ ਪ੍ਰਗਿਆ ਅਤੇ Shubman Gill ਦੀ ਜੋੜੀ ਬਹੁਤ ਕਿਊਟ ਲੱਗੇਗੀ, ਤਾਂ ਪ੍ਰਗਿਆ ਨੇ ਹੱਸਦੇ ਹੋਏ ਇਸ ਦਾ ਵੀ ਜਵਾਬ ਦਿੱਤਾ ਅਤੇ ਕਿਹਾ ਕਿ ਹਾਂ, ਉਹ ਸੱਚਮੁੱਚ ਬਹੁਤ ਪਿਆਰੇ ਹੈ। ਚਲੋ ਜਿਵੇਂ ਤੁਸੀਂ ਚਾਹੋ ਜੋੜੀ ਬਣਾ ਦਿਓ ਯਾਰ, ਮੈਨੂੰ ਕ੍ਰਿਕਟਰ ਨਾਲ ਕੋਈ ਵੀ ਪ੍ਰੋਬਲਮ ਨਹੀਂ ਹੈ, ਉਹ ਇੱਕ ਚੰਗੇ ਇਨਸਾਨ ਹੈ। ਪ੍ਰਗਿਆ ਦੇ ਇਸ ਬਿਆਨ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਵੀ ਹਲਚਲ ਮਚ ਗਈ ਹੈ। ਉਹਨਾਂ ਦੇ ਫੈਨਸ ਇਸ ਜੋੜੀ ਨੂੰ ਲੈ ਕੇ ਆਪਣੇ ਰਿਐਕਸ਼ਨਸ ਵੀ ਦੇ ਰਹੇ ਆ। ਤਾਂ ਇੱਥੇ ਦੱਸਦੇ ਕਿ ਇਸੇ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਲੀਅਰ ਵੀ ਕੀਤਾ ਸੀਗਾ ਕਿ ਉਹਨਾਂ ਨੂੰ ਕਿਸੇ ਕ੍ਰਿਕਟਰ ਨਾਲ ਕੋਈ ਪਰਹੇਜ਼ ਨਹੀਂ ਹੈ। ਉਹਨਾਂ ਨੇ ਕਿਹਾ ਕਿ ਜੇਕਰ ਇਹ ਕਿਸਮਤ ਵਿੱਚ ਲਿਖਿਆ ਹੋਇਆ ਤਾਂ ਠੀਕ ਹੈ, ਜੇ ਨਹੀਂ ਹੋਇਆ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਜੇਕਰ ਉਹ ਇਨਸਾਨ ਚੰਗਾ ਹੈ ਤਾਂ ਕਿਸੇ ਵੀ ਫੀਲਡ ਦਾ ਹੋਵੇ, ਮੇਰੇ ਲਈ ਮਾਇਨੇ ਨਹੀਂ ਰੱਖਦਾ। ਪ੍ਰਗਿਆ ਨੇ ਇਸ ਗੱਲਬਾਤ 'ਚ ਆਪਣੀ ਇੱਕ ਸਟੇਟਮੈਂਟ ਦਿੱਤੀ। ਉਹਨਾਂ ਨੇ ਕਿਹਾ ਕਿ ਕਿਸੇ ਵੀ ਕ੍ਰਿਕਟਰ ਨੂੰ ਡੇਟ ਕਰਨ ਦੇ ਲਈ ਤਿਆਰ ਹੈ, ਬਸ਼ਰਤੇ ਉਹ ਇੱਕ ਚੰਗਾ ਇਨਸਾਨ ਹੋਵੇ। ਦੱਸਦੀ ਕਿ ਇਸ ਤੋਂ ਪਹਿਲਾਂ Shubman Gill ਦਾ ਨਾਮ Bollywood actress Sara Ali Khan, TV actress Ridhima Pandit ਅਤੇ ਅਦਾਕਾਰਾ ਅਨੰਨਿਆ ਪਾਂਡੇ ਦੇ ਨਾਲ ਵੀ ਜੁੜਿਆ ਸੀ। ਦੱਸਦੀ ਕਿ ਅਫਵਾਹਾਂ ਤਾਂ ਇੱਥੋਂ ਤੱਕ ਆ ਗਿਆ ਸੀ ਕਿ ਰਿਧਿਮਾ ਪੰਡਿਤ ਦੇ ਨਾਲ Shubman Gill ਜਲਦ ਹੀ ਵਿਆਹ ਕਰਨ ਜਾ ਰਹੇ ਨੇ।
ਜਿਸ ਤੋਂ ਬਾਅਦ ਰਿਧਿਮਾ ਨੇ ਵੀ ਇਸ ਦੇ ਉੱਤੇ ਰਿਐਕਸ਼ਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀਗਾ ਕਿ ਇਹ ਸਿਰਫ ਇੱਕ ਰੂਮਰਸ ਹੈ, ਅਜਿਹਾ ਕੁਝ ਵੀ ਨਹੀਂ ਹੈ। ਇਸ ਦੇ ਨਾਲ ਹੀ ਸਾਰਾ ਅਲੀ ਖਾਨ ਨੇ ਵੀ ਇੱਕ ਚੈਟ ਸ਼ੋਅ ਦੌਰਾਨ ਇਹ ਵੀ ਕਲੀਅਰ ਕੀਤਾ ਸੀਗਾ ਕਿ ਜਿਸ ਸਾਰਾ ਦੇ ਨਾਲ ਉਸ ਦਾ ਨਾਮ ਜੋੜਿਆ ਜਾ ਰਿਹਾ, ਉਹ ਅਸਲ ਦੇ ਵਿੱਚ ਸਚਿਨ ਤੇਂਦੁਲਕਰ ਦੀ ਬੇਟੀ ਹੈ। ਤਾਂ ਦੱਸ ਦਈਏ ਕਿ Shubman Gill ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਆਪਣੀ ਪਰਸਨਲ ਲਾਈਫ, ਆਪਣੇ ਰਿਲੇਸ਼ਨਸ਼ਿਪ ਨੂੰ ਲੈ ਕੇ। ਤੇ ਤੁਹਾਨੂੰ Shubman Gill ਕਿਵੇਂ ਦੇ ਲੱਗਦੇ ਆ, ਸਾਨੂੰ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨਿਆ ਦਿਓ ਇਜਾਜ਼ਤ ਤੇ ਵੇਖਦੇ ਰਹੋ dainiksavera।